ਤੁਸੀਂ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ? ਤੁਸੀਂ ਭਟੇੜੀ ਦੇ ਵਿੱਚ ਆਏ ਹੋ। ਸਰ, ਪਟਿਆਲਾ ਤੁਸੀਂ ਉਮੀਦਵਾਰ ਐਲਾਨੇ ਗਏ ਹੋ ਹੈ ਨਾ, ਤੇ ਹੋਰ ਵੀ ਅ, ਕਾਫੀ ਹਲਕਿਆਂ ਚੋਂ, ਮਤਲਬ ਜਿਹੜੇ ਅ, ਜ਼ਿਲ੍ਹੇ ਨੇ ਉਹਨਾਂ ਚੋਂ ਕੋਈ ਕੈਂਡੀਡੇਟ ਆਇਆ ਹੋਰ ਵੀ ਕੋਈ ਨਵਾਂ?
ਜੀ, ਸਾਡੀ ਪਾਰਟੀ ਨੇ ਪੰਜਾਬ ਦੇ ਵਿੱਚ ਹੁਣ ਤੱਕ ਅੱਠ ਕੈਂਡੀਡੇਟ ਉਤਾਰੇ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਸਮੇਤ, ਤੇ ਦੋ ਕੈਂਡੀਡੇਟ ਅਸੀਂ ਕੁਰੂਕਸ਼ੇਤਰ ਤੇ ਕਰਨਾਲ ਦਾ ਉਹ ਅਸੀਂ ਹਰਿਆਣੇ ਤੋਂ ਕੀਤੇ ਨੇ। ਆਉਣ ਵਾਲੇ ਦੋ ਤਿੰਨ ਦਿਨਾਂ 'ਚ ਅਸੀਂ ਦੋ ਕੈਂਡੀਡੇਟ ਪੰਜਾਬ ਦੇ ਹੋਰ ਦਵਾਂਗੇ, ਜਿਹਦੇ ਨਾਲ ਸਾਹਮਣੇ ਆ ਗਿਆ ਜੀ।
ਸਰ, ਪਟਿਆਲਾ ਲੋਕ ਸਭਾ ਅ, ਜਿਹੜੀ ਆ ਉਹ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਕਿਵੇਂ ਤੁਸੀਂ ਜਿੱਤ ਪ੍ਰਾਪਤ ਕਰੋ?
ਇਹ ਤੁਸੀਂ ਸਵਾਲ ਵਧੀਆ ਕੀਤਾ ਹੈ ਕਿ ਪਟਿਆਲਾ ਜ਼ਿਲ੍ਹਾ ਜਾਂ ਪਟਿਆਲਾ ਪਾਰਲੀਮੈਂਟ ਕਾਂਗਰਸ ਦਾ ਗੜ੍ਹ ਬਣਿਆ ਜਾਂਦਾ ਹੈ। ਜਿਹੜਾ ਕਾਂਗਰਸ ਦਾ ਗੜ੍ਹ ਤੁਸੀਂ ਕਹਿੰਦੇ ਹੋ ਮੰਨਿਆ ਜਾਂਦਾ, ਮੈਂ ਵੀ ਇਸ ਨਾਲ ਸਹਿਮਤ ਹਾਂ ਸੀ, ਮੈਂ ਲਫ਼ਜ਼ ਨਾਲ ਤਕਾਤਾ ਸੀ। ਜਿਹੜੇ ਬੀਬੀ ਪ੍ਰਨੀਤ ਕੌਰ ਜੀ ਕਾਂਗਰਸ ਦੇ ਕੈਂਡੀਡੇਟ ਹੁੰਦੇ ਸੀ, ਜਿਨ੍ਹਾਂ ਨੂੰ ਚਾਰ ਵਾਰ ਪਟਿਆਲੇ ਲੋਕ ਸਭਾ ਦੇ ਲੋਕਾਂ ਨੇ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਿਆ, ਅੱਜ ਉਹ ਭਾਜਪਾ ਦਾ ਕਮਲ ਦਾ ਫੁੱਲ ਫੜ ਕੇ ਤੁਹਾਡੇ ਕੋਲ ਆਉਣਗੇ, ਲੋਕਾਂ ਕੋਲ ਆਉਣਗੇ। ਸੋ ਜਿਹੜਾ ਗੜ੍ਹ ਵਾਲਾ ਹੈ ਤਾਂ ਗੜ੍ਹ ਤਾਂ ਗੜ੍ਹ ਵਾਲਿਆਂ ਨੇ ਆਪ ਹੀ ਤੋੜਤਾ।
ਉਹ ਪਾਰਟੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਪਾਰਟੀਆਂ ਅੱਜ ਕਾਂਗਰਸ ਪਾਰਟੀ ਵਿੱਚ ਅ, ਕਾਂਗਰਸ ਵਿੱਚ ਨੇ ਤੇ ਉਹ ਕੱਲ੍ਹ ਨੂੰ ਬੀਜੇਪੀ 'ਚ ਸ਼ਾਮਲ ਹੋ ਜਾਂਦੀਆਂ, ਦਲ ਬਦਲੂਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਦਲ ਬਦਲੀ ਦਾ ਕੁਝ ਹੱਦ ਹੁੰਦੀ ਹੈ। ਇਹ ਨਹੀਂ ਹੁੰਦਾ ਕਿ ਸਾਰਾ ਕੁਝ ਉਥਲ-ਪੁਥਲ ਹੋ ਜਾਵੇ। ਜੋ ਅੱਜ ਪੰਜਾਬ ਦੀ ਤੇ ਇੰਡੀਆ ਦੀ ਸਿਚੁਏਸ਼ਨ ਹੈ, ਉਹ ਹੁਣ ਦਲ ਬਦਲੀ ਨਹੀਂ, ਉਹ ਹੁਣ ਦਲਦਲ ਹੋ ਗਈ ਹੈ। ਇਸ ਇਸ ਦਲਦਲ ਦੇ ਵਿੱਚ ਕੁਝ ਨਹੀਂ ਦਿਸ ਰਿਹਾ, ਕਿੱਥੇ ਖੁੱਭ ਹੈ, ਕਿੱਥੇ ਠੀਕ ਹੈ। ਅੰਨ੍ਹੇ ਹੋ ਕੇ ਲੋਕ ਇੱਧਰ ਉੱਧਰ ਭੱਜ ਰਹੇ ਨੇ, ਕਿਸੇ ਨੂੰ ਕੋਈ ਮੰਜ਼ਿਲ ਨਹੀਂ ਦਿਸ ਰਹੀ। ਹੁਣ ਤੁਸੀਂ ਉਦਾਹਰਨ ਦੇ ਤੌਰ ਤੇ ਪਿੱਛੇ ਇੱਕ ਜਿਮਨੀ ਚੋਣ ਹੋਈ ਜਲੰਧਰ ਦੇ ਵਿੱਚ, ਜਿਹੜਾ ਕਾਂਗਰਸ ਦਾ ਰਿੰਕੂ ਸਾਹਿਬ ਸੀਗਾ ਐਮਐਲਏ ਸਾਬਕਾ, ਉਹ ਬਣ ਗਿਆ ਆਪ ਦਾ ਐਮਪੀ। ਨੇ ਉਹਨੂੰ ਪਾਰਲੀਮੈਂਟ ਜਲੰਧਰ ਤੋਂ ਫਿਰ ਦੁਬਾਰਾ ਟਿਕਟ ਦੇਤੀ, ਪਰ ਚਾਰ ਦਿਨ ਬਾਅਦ ਪਤਾ ਲੱਗਿਆ ਰਿੰਕੂ ਜੀ ਹੁਣ ਆਪ ਦੇ ਨਹੀਂ, ਹੁਣ ਤਾਂ ਬੀਜੇਪੀ ਦੇ ਨੇ। ਇੱਕ ਬੰਦਾ ਰਵਨੀਤ ਬਿੱਟੂ, ਤਿੰਨ ਵਾਰ ਤਾਂ ਉਹ ਆਪ ਐਮਪੀ ਬਣਿਆ, ਉਹਦਾ ਦਾਦਾ ਚੀਫ ਮਿਨਿਸਟਰ ਸੀ, ਪਹਿਲਾਂ ਉਹਦਾ ਦਾਦਾ ਰੈਵਨਿਊ ਮਿਨਿਸਟਰ ਸੀ ਦਰਬਾਰਾ ਸਿੰਘ ਦੇ ਸਮੇਂ 'ਚ ਉੱਨੀ ਸੌ ਇਕਿਆਸੀ 'ਚ। ਉੱਨੀ ਸੌ ਇਕਿਆਸੀ ਤੋਂ ਉਹਨਾਂ ਦੀ ਲਿਗੇਸੀ ਕਾਂਗਰਸ ਚਲੀ ਆ ਰਹੀ ਹੈ। ਦਾਦਾ, ਇਹਦਾ ਪਿਤਾ, ਇਹਦਾ ਤਾਇਆ, ਰਵਨੀਤ ਬਿੱਟੂ ਦੀ ਗੱਲ ਕਰ ਰਿਹਾ ਜੀ ਮੈਂ, ਇਹਦੇ ਤਾਇਆ ਜੀ ਦਾ ਬੇਟਾ ਗੁਰਕੀਰਤ ਸਿੰਘ, ਇਹਨਾਂ ਦੀ ਭੂਆ ਗੁਰਕਵਲ ਕਵਲ ਕੌਰ, ਇਹ ਸਾਰੇ ਜਾਂ ਤਾਂ ਐਮਐਲਏ ਜਾਂ ਪਾਰਲੀਮੈਂਟਰੀ ਸਕੱਤਰ ਜਾਂ ਮਿਨਿਸਟਰ ਜਾਂ ਐਮਪੀ ਜਾਂ ਚੀਫ ਮਿਨਿਸਟਰ ਰਹੇ ਨੇ, ਤੇ ਅੱਜ ਉਹ ਭਾਜਪਾ ਚਲਾ ਗਿਆ।
ਹਾਂਜੀ।
ਇਹ ਇੱਕ ਪਾਸੇ ਤੁਸੀਂ ਕਾਂਗਰਸ ਦੇ ਗੜ੍ਹ ਦੀ ਕੀਤੀ ਆ ਗੱਲ, ਮੈਂ ਦੱਸਤਾ, ਤੇ ਜਿਹੜਾ ਬੰਦਾ ਆਪਣੇ ਆਪ ਨੂੰ ਸਿਧਾਂਤਕ ਮੰਨਦਾ ਹੈ, ਡਾਕਟਰ ਗਾਂਧੀ, ਡਾਕਟਰ ਗਾਂਧੀ ਆਪ ਨੇ ਐਮਪੀ ਬਣਾਏ, ਉਹਨਾਂ ਨੇ ਆਪ ਛੱਡਤੀ, ਆਜ਼ਾਦ ਲੜ ਗਏ, ਚਲੋ ਨਹੀਂ ਕਾਮਯਾਬ ਹੋ ਸਕੇ। ਅੱਜ ਕਾਂਗਰਸੀ ਤਾਂ ਕੁਝ ਭੱਜ ਗਏ, ਕੁਝ ਕਹਿ ਰਹੇ ਨੇ ਹੁਣ ਸਾਨੂੰ ਟਿਕਟ ਮਿਲ ਜੂਗੀ, ਉਹਨਾਂ ਨੂੰ ਛੱਡ ਕੇ ਕਾਂਗਰਸ ਕਹਿੰਦੇ ਨਹੀਂ ਅਸੀਂ ਤਾਂ ਗਾਂਧੀ ਨੂੰ ਦੇਵਾਂਗੇ। ਗਾਂਧੀ ਅੱਜ ਕਾਂਗਰਸੀ ਬਣੇ ਹੈ। ਲਾਲ ਸਿੰਘ ਮੈਨੂੰ ਲੱਗਦਾ ਮੇਰੀ ਬਾਹਠ ਸਾਲ ਦੀ ਉਮਰ ਹੈ, ਬਾਹਠ ਸਾਲ ਚੋਂ ਜਿੰਨੇ ਸਾਲ ਮੈਨੂੰ ਚੇਤਾ ਹੈ, ਪੰਤਾਲੀ ਸਾਲ, ਪੰਜਾਹ ਸਾਲ, ਪੰਤਾਲੀ ਸਾਲ ਤੋਂ ਮੈਂ ਲਾਲ ਸਿੰਘ ਨੂੰ ਕਾਂਗਰਸ 'ਚ ਦੇਖਦਾ, ਤੇ ਜਿਹੜਾ ਪੰਜ ਦਹਾਕਿਆਂ ਤੋਂ ਕਾਂਗਰਸ 'ਚ ਹੈ ਉਹਦੇ ਸਾਹਮਣੇ ਪੰਜ ਦਿਨ ਤੋਂ ਆਇਆ ਬੰਦਾ ਉੱਪਰ ਬਿਠਾ ਦਿੱਤਾ ਜਾਂਦਾ ਹੈ। ਮੈਂ ਨਾਮ ਲੈ ਕੇ ਕਹੂੰਗਾ, ਬਾਦਲ ਤੇ ਬੀਜੇਪੀ ਇਕੱਠੇ ਸੀ, ਅੱਜ ਅੱਡ ਅੱਡ ਨੇ। ਬਾਦਲਾਂ ਦਾ ਖਾਸ ਮਿਨਿਸਟਰ ਮਲੂਕਾ, ਉਹਦੀ ਨੂੰਹ, ਉਹਦਾ ਪੁੱਤ ਤੇ ਉਹ ਆਪ ਵੀ ਹੁਣ ਦੋ ਚਾਰ ਦਿਨ ਦੀ ਗੱਲ ਹੈ ਉਹ ਭਾਜਪਾ ਜਾ ਚੁੱਕੇ ਨੇ, ਆਈਏਐਸ ਛੱਡ। ਸੋ ਬਾਦਲ ਕਾਂਗਰਸ ਦੀ ਕਹਾਣੀ ਆਪਾਂ ਕੀਤੀ ਹੈ। ਭਾਜਪਾ ਇਹਨਾਂ ਸਾਰਿਆਂ ਦੇ ਪਿੱਛੇ ਰਹਿ ਕੇ ਤੁਹਾਡੇ ਰਾਜਪੁਰੇ 'ਚ ਬਲਰਾਮ ਜੀ ਦਾਸ ਟੰਡਨ ਤੋਂ ਲੈ ਕੇ ਅੱਜ ਤੱਕ ਭਾਜਪਾ ਤੇ ਬਾਦਲਾਂ ਦਾ ਗੱਠਜੋੜ ਰਿਹਾ। ਇਹ ਗੱਠਜੋੜ ਇਹਨਾਂ ਨੂੰ ਐਮਐਲਏ ਵੀ ਬਣਾਉਂਦਾ ਰਿਹਾ, ਮਿਨਿਸਟਰ ਵੀ ਬਣਾਉਂਦਾ ਰਿਹਾ, ਚੀਫ ਮਿਨਿਸਟਰ ਵੀ ਬਣਾਉਂਦਾ ਰਿਹਾ। ਅੱਜ ਇਹ ਗੱਠਜੋੜ ਟੁੱਟ ਚੁੱਕਾ ਹੈ ਤੇ ਰਾਜਪੁਰੇ ਦੇ ਵਿੱਚ ਜਾਂ ਪਟਿਆਲੇ ਅੱਜ ਤਾਂ ਲੋਕ ਸਭਾ ਦੀ ਗੱਲ ਚੱਲ ਰਹੀ ਹੈ, ਭਾਜਪਾ ਅੱਡ ਖੜੀ ਹੋਏਗੀ ਤੇ ਆਪ ਜਿਹੜੀ ਹੈ ਉਹਦੀ ਰਿਪੋਰਟ ਕਾਰਡ ਦੋ ਸਾਲ ਦੀ ਬੱਚੇ ਬੱਚੇ ਦੀ ਜ਼ਬਾਨੀ ਹੈ ਕਿ ਇਹ ਸਭ ਤੋਂ ਵੱਡੇ ਗੁਨਾਹਗਾਰ ਨਿਕਲੇ ਨੇ, ਗੁਨਾਹਗਾਰ ਨਿਕਲੇ ਨੇ। ਜਿਹੜਾ ਨਸ਼ਾ ਸੀਗਾ ਉਹ ਸਾਰੀਆਂ ਸਰਕਾਰਾਂ ਨੇ ਵੇਚਿਆ, ਸਣੇ ਭਗਵੰਤ ਮਾਨ, ਸਣੇ ਭਗਵੰਤ ਮਾਨ, ਜਾਂ ਸਣੇ ਭਗਵੰਤ ਮਾਨ। ਕੱਲਾ ਵੇਚਿਆ ਨਹੀਂ, ਵਧਾਇਆ, ਵਧਾਇਆ, ਆਪਣਾ ਹਿੱਸਾ ਵੀ ਵਧਾਇਆ, ਆਪਣੀ ਇਨਕਮ ਵੀ ਵਧਾਈ ਹੈ।
ਕੰਟਰੋਲ ਕਿੱਦਾਂ ਹੋਏਗਾ ਸਰ?
ਕੰਟਰੋਲ ਹੋਏਗਾ ਜਦੋਂ ਤੱਕ ਕੁਰਸੀ ਤੇ ਬੈਠੇ ਹੋਏ ਬੰਦੇ ਦੀ ਨੀਅਤ ਸਾਫ਼ ਹੋਏਗੀ ਤਾਂ ਹੋਏਗਾ। ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਦੇ ਵੀ ਨਾ ਵਿਕੀ ਹੈ ਨਾ ਵਿਕੇਗੀ। ਚਾਲੀ ਸਾਲ ਦਾ ਸਾਡਾ ਇਸ ਧਰਤੀ ਉੱਤੇ ਕੰਮ ਦੇਖਿਆ ਜਾ ਸਕਦਾ ਹੈ। ਉਹ ਸਾਡੀ ਧਿਰ ਨੇ ਕਿਸੇ ਨਾਲ ਗੈਰ ਸਿਧਾਂਤਕ ਸਮਝੌਤਾ ਨਹੀਂ ਕੀਤਾ। ਹਾਂ, ਸਾਡਾ ਸਮਝੌਤਾ ਹੋਇਆ ਸੀ ਕਾਂਸ਼ੀ ਰਾਮ ਜੀ ਨਾਲ, ਉੱਨੀ ਸੌ ਛਿਆਨਵੇਂ ਚ ਵੀ ਹੋਇਆ, ਦੋ ਹਜ਼ਾਰ ਦੋ ਚ ਵੀ ਹੋਇਆ, ਦੋ ਹਜ਼ਾਰ ਚਾਰ ਚ ਵੀ ਹੋਇਆ।
ਸਰ, ਲੋਕ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਵੀ ਕਦੇ ਪਾਰਟੀ ਜਾਂ ਦਲ ਬਦਲਿਆ ਕਦੇ?
ਬਸ ਇਹ ਸਵਾਲ ਤੁਹਾਡਾ ਸਭ ਤੋਂ ਬਿਹਤਰ ਹੈ। ਇਹ ਦੇਖਿਆ ਜਾਵੇ ਕਿ ਕਿਹੜੇ ਬੰਦੇ ਨੇ, ਸਮੇਤ ਮੇਰੇ, ਦੇਖਿਆ ਜਾਵੇ ਕਿਹੜੇ ਬੰਦੇ ਨੇ ਕਿਹੜੀ ਕਿਹੜੀ ਪਾਰਟੀ ਆਪਣੀ ਜ਼ਿੰਦਗੀ 'ਚ ਬਦਲੀ ਹੈ। ਤੇ ਜਦੋਂ ਇਹ ਚੀਜ਼ਾਂ ਤੁਸੀਂ ਸਾਰੀਆਂ ਡਾਟਾ ਬੇਸਡ, ਮਤਲਬ ਕਿ ਡਾਟੇ ਦੇ ਹਿਸਾਬ ਨਾਲ ਜਦੋਂ ਪਰਖੋਗੇ ਤਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਇੱਕੋ ਹੀ ਪਾਰਟੀ 'ਚ ਖੜ੍ਹੇ ਦਿਖਣਗੇ।
ਮਾਰਨਗੇ।
ਕਾਰਨ ਕੀ ਹੈ?
ਅਸੀਂ ਨਹੀਂ ਮਾਰ ਸਕਦੇ।
ਨਹੀਂ, ਕਾਰਨ ਕੀ ਹੈ? ਕੀ ਕੀ ਕਾਰਨ ਮੰਨਦੇ ਹੋ ਜਿਹੜਾ ਕਿ ਕਿਆ ਪੈਸੇ ਲੈਣ ਦੇਣ ਦਾ ਹੁੰਦਾ ਇਹਨਾਂ ਦਾ ਕੰਮ, ਬੀਜੇਪੀ 'ਚ ਜਾ ਕੇ ਬਚ ਜਾਂਦੇ ਨੇ?
ਪੈਸੇ ਕਮਾਉਣ ਵਾਸਤੇ ਪਾਰਟੀ ਬਦਲਦੇ ਨੇ, ਕੁਝ ਕਮਾਏ ਹੋਏ ਕਰਪਟ ਪੈਸੇ ਨੂੰ ਬਚਾਉਣ ਖਾਤਰ ਰਾਜ ਕਰਦੀ ਧਿਰ ਦੇ ਨਾਲ ਚੱਲ ਪੈਂਦੇ ਨੇ ਵੀ ਈਡੀ ਉਹਨਾਂ ਕੋਲ ਹੈ, ਵਿਜੀਲੈਂਸ।
ਲੋਕਾਂ ਨੇ ਤਾਂ ਵੋਟਾਂ ਪਾਈਆਂ ਨਾ ਉਹਨਾਂ ਨੂੰ।
ਲੋਕ ਸਾਡੀ ਕਾਰਗੁਜ਼ਾਰੀ ਨੂੰ ਪਰਖਣ ਤੇ ਇਹ ਵਿਸ਼ਵਾਸ ਦਿਵਾਉਣਾ ਕਿ ਜੇ ਸਾਡੇ ਤੇ ਵਿਸ਼ਵਾਸ ਕਰਨਗੇ, ਉਹਨਾਂ ਦੇ ਵਿਸ਼ਵਾਸ ਨੂੰ ਕਦੇ ਸੱਟ ਨਹੀਂ ਵੱਜੂਗੀ।
ਹੂੰ ਸਾਡੇ ਵੱਲੋਂ ਕੋਈ ਮੈਨੀਫੈਸਟੋ ਜਾਰੀ ਕੀਤਾ ਗਿਆ ਜਿੱਦਾਂ ਹੋਰ ਪਾਰਟੀਆਂ ਪਾਰਟੀਆਂ ਕਰਦੀਆਂ?
ਸੰਗਰੂਰ ਤੋਂ ਵੀਡੀਓਜ਼ ਰਾਹੀਂ ਜਾਂ ਜਾ ਕੇ ਆ ਗਵਾਂਢੀ ਆਪਣਾ ਹਲਕਾ ਹੈ, ਜਾ ਕੇ ਲੋਕਾਂ ਤੋਂ ਪੁੱਛੋ ਵੀ ਡੇਢ ਸਾਲ ਚ ਸਿਮਰਨਜੀਤ ਸਿੰਘ ਮਾਨ ਨੇ ਕੀ ਕੀ ਕੰਮ ਕੀਤੇ ਨੇ, ਜਿਹੜੇ ਕੰਮ ਉਹਨਾਂ ਨੇ ਚਾਹੀਦੇ ਸੀ ਉਹ ਕੀਤੇ ਨੇ, ਉਹ ਸਾਡਾ ਮੈਨੀਫੈਸਟੋ।
ਸਰ, ਮਾਨ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਹੈਗਾ ਪਾਰਲੀਮੈਂਟ ਦੇ ਵਿੱਚ, ਕਾਰਨ ਕੀ ਹੈ?
ਉਸੇ ਕਰਕੇ ਹੁਣ ਅਸੀਂ ਦਸ ਨਾਲ ਖੜਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੱਬੂ ਦਿਲਹੋੜ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਸੀਂ ਦੇਖ ਰਹੇ ਹੋ ਦਾ ਮਿਸ਼ਨ ਪੰਜਾਬ। ਮਿਸ਼ਨ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਪਟਿਆਲਾ ਤੋਂ ਲੋਕ ਸਭਾ ਚੋਣ ਲਈ ਮੈਦਾਨ ਦੇ ਵਿੱਚ ਉਤਾਰੇ ਨੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ। ਸਾਡੇ ਫੇਸਬੁੱਕ ਪੇਜ ਤੇ YouTube channel ਤੇ ਤੁਹਾਡਾ ਸਵਾਗਤ ਹੈ ਸਰ।
ਬਹੁਤ ਸ਼ੁਕਰੀਆ, ਮਿਹਰਬਾਨੀ ਬਾਬੂ ਜੀ।
ਸਰ, ਮੈਂ ਮੇਰਾ ਪਹਿਲਾ ਸਵਾਲ ਇਹ ਹੈ, ਤੁਸੀਂ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ? ਤੁਸੀਂ ਭਟੇੜੀ ਦੇ ਵਿੱਚ ਆਏ ਹੋ।
ਹਾਂ, ਭਟੇੜੀ ਦੇ ਨੌਜਵਾਨਾਂ ਨੇ ਸਾਰੀ ਸੰਗਤ ਦੇ ਦਰਸ਼ਨ ਕਰਵਾਏ ਨੇ। ਇਸੇ ਤਰ੍ਹਾਂ ਹੋਰ ਹਲਕਿਆਂ ਵਿੱਚ ਵੀ ਨੌਜਵਾਨ ਵੱਡੀ ਉਤਸ਼ਾਹ ਦੇ ਨਾਲ ਸਾਨੂੰ ਲੋਕਾਂ ਦੇ ਰੂਬਰੂ ਕਰ ਰਹੇ ਨੇ। ਬੜੇ ਅੰਦਰੋਂ ਸਕੂਨ ਹੋ ਰਿਹਾ ਹੈ ਕਿ ਘੱਟੋ ਘੱਟ ਜਿਹੜੀ ਨੌਜਵਾਨੀ ਹੈ ਇਹ ਆਪਣੇ ਪਰਿਵਾਰਾਂ ਨੂੰ ਵੀ ਤੇ ਆਪਣੇ ਪਿੰਡਾਂ ਨੂੰ ਵੀ, ਸ਼ਹਿਰਾਂ ਨੂੰ ਵੀ ਸਮਝਾ ਰਹੀ ਹੈ ਕਿ ਅਸਲ ਵਿੱਚ ਆਪਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਸਹੀ ਰੂਪ 'ਚ ਕਿਵੇਂ ਕਰਨਾ ਚਾਹੀਦਾ ਤੇ ਕਿਉਂ ਕਰਨਾ ਚਾਹੀਦਾ।
ਸਰ, ਪਟਿਆਲਾ ਤੁਸੀਂ ਉਮੀਦਵਾਰ ਐਲਾਨੇ ਗਏ ਹੋ ਹੈ ਨਾ, ਤੇ ਹੋਰ ਵੀ ਕਾਫੀ ਹਲਕਿਆਂ ਚੋਂ, ਮਤਲਬ ਜਿਹੜੇ ਜ਼ਿਲ੍ਹੇ ਨੇ ਉਹਨਾਂ ਚੋਂ ਕੋਈ ਕੈਂਡੀਡੇਟ ਆਇਆ ਹੋਰ ਵੀ ਕੋਈ ਨਵਾਂ?
ਜੀ, ਸਾਡੀ ਪਾਰਟੀ ਨੇ ਪੰਜਾਬ ਦੇ ਵਿੱਚ ਹੁਣ ਤੱਕ ਅੱਠ ਕੈਂਡੀਡੇਟ ਉਤਾਰੇ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਸਮੇਤ, ਤੇ ਦੋ ਕੈਂਡੀਡੇਟ ਅਸੀਂ ਕੁਰੂਕਸ਼ੇਤਰ ਤੇ ਕਰਨਾਲ ਦਾ ਉਹ ਅਸੀਂ ਹਰਿਆਣੇ ਤੋਂ ਕੀਤੇ ਨੇ। ਆਉਣ ਵਾਲੇ ਦੋ ਤਿੰਨ ਦਿਨਾਂ 'ਚ ਅਸੀਂ ਦੋ ਕੈਂਡੀਡੇਟ ਪੰਜਾਬ ਦੇ ਹੋਰ ਦਵਾਂਗੇ, ਜਿਹਦੇ ਨਾਲ ਦਸ ਕੈਂਡੀਡੇਟ ਹੋ ਜਾਣਗੇ। ਇੱਕ ਜਾਂ ਦੋ ਕੈਂਡੀਡੇਟ ਨਾਲ ਸਾਡਾ ਸਮਝੌਤਾ ਹੋ ਸਕਦਾ ਹੈ। ਸੋ ਅਸੀਂ ਤੇਰਾਂ ਹੀ ਸੀਟਾਂ ਦੇ ਉੱਤੇ, ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਸਮੇਤ ਚੰਡੀਗੜ੍ਹ, ਚੌਦ੍ਹਵੀਂ ਸੀਟ ਚੰਡੀਗੜ੍ਹ ਦੀ ਹੈ, ਉੱਥੇ ਵੀ ਸਾਡੀ ਤਿਆਰੀ ਜਿਹੜੀ ਆ ਉਹ ਚੱਲ ਰਹੀ ਹੈ। ਦੋ ਤਿੰਨ ਦਿਨਾਂ ਬਾਅਦ, ਚਾਰ ਇੱਕ ਅਗਲੇ ਹਫਤੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਜੀ।
ਸਰ, ਪਟਿਆਲਾ ਲੋਕ ਸਭਾ ਜਿਹੜੀ ਹਲਕਾ ਆ, ਮਤਲਬ ਜਿਹੜਾ ਜ਼ਿਲ੍ਹਾ ਆ, ਉਹ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਆ, ਕਿਵੇਂ ਤੁਸੀਂ ਜਿੱਤ ਪ੍ਰਾਪਤ ਕਰੋਗੇ?
ਇਹ ਤੁਸੀਂ ਸਵਾਲ ਵਧੀਆ ਕੀਤਾ ਹੈ ਕਿ ਪਟਿਆਲਾ ਜ਼ਿਲ੍ਹਾ ਜਾਂ ਪਟਿਆਲਾ ਪਾਰਲੀਮੈਂਟ ਕਾਂਗਰਸ ਦਾ ਗੜ੍ਹ ਬਣਿਆ ਜਾਂਦਾ ਹੈ।
ਹੂੰ ਬਿਲਕੁਲ।
ਜਿਹੜਾ ਕਾਂਗਰਸ ਦਾ ਗੜ੍ਹ ਤੁਸੀਂ ਕਹਿੰਦੇ ਹੋ ਮੰਨਿਆ ਜਾਂਦਾ, ਮੈਂ ਵੀ ਇਸ ਨਾਲ ਸਹਿਮਤ ਹਾਂ ਸੀ, ਮੈਂ ਲਫ਼ਜ਼ ਨਾਲ ਕਹਤਾ ਸੀ। ਜਿਹੜੇ ਬੀਬੀ ਪ੍ਰਨੀਤ ਕੌਰ ਜੀ ਕਾਂਗਰਸ ਦੇ ਕੈਂਡੀਡੇਟ ਹੁੰਦੇ ਸੀ, ਜਿਨ੍ਹਾਂ ਨੂੰ ਚਾਰ ਵਾਰ ਪਟਿਆਲੇ ਲੋਕ ਸਭਾ ਦੇ ਲੋਕਾਂ ਨੇ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਿਆ, ਅੱਜ ਉਹ ਭਾਜਪਾ ਦਾ ਕਮਲ ਦਾ ਫੁੱਲ ਫੜ ਕੇ ਤੁਹਾਡੇ ਕੋਲ ਆਉਣਗੇ, ਲੋਕਾਂ ਕੋਲ ਆਉਣਗੇ। ਸੋ ਜਿਹੜਾ ਗੜ੍ਹ ਵਾਲਾ ਹੈ ਤਾਂ ਗੜ੍ਹ ਤਾਂ ਗੜ੍ਹ ਵਾਲਿਆਂ ਨੇ ਆਪ ਹੀ ਤੋੜਤਾ। ਤਾਂ ਜਦੋਂ ਗੜ੍ਹ ਟੁੱਟ ਜਾਂਦਾ ਹੈ, ਫਿਰ ਹਰ ਇੱਕ ਦਾ ਹੱਕ ਹੁੰਦਾ ਵੀ ਉਸ ਕਿਲੇ ਦੇ ਉੱਤੇ ਫਤਿਹ ਕਰੀਏ, ਅਸੀਂ ਫਤਿਹ ਕਰਾਂਗੇ ਉਸ ਕਿਲੇ ਨੂੰ।
ਉਹ ਪਾਰਟੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਪਾਰਟੀਆਂ ਅੱਜ ਕਾਂਗਰਸ ਪਾਰਟੀ ਵਿੱਚ ਕਾਂਗਰਸ ਵਿੱਚ ਨੇ ਤੇ ਉਹ ਕੱਲ੍ਹ ਨੂੰ ਬੀਜੇਪੀ 'ਚ ਸ਼ਾਮਲ ਹੋ ਜਾਂਦੀਆਂ, ਦਲ ਬਦਲੂਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਦਲ ਬਦਲੀ ਦਾ ਕੁਝ ਹੱਦ ਹੁੰਦੀ ਹੈ। ਇਹ ਨਹੀਂ ਹੁੰਦਾ ਕਿ ਸਾਰਾ ਕੁਝ ਉਥਲ-ਪੁਥਲ ਹੋ ਜਾਵੇ। ਜੋ ਅੱਜ ਪੰਜਾਬ ਦੀ ਤੇ ਇੰਡੀਆ ਦੀ ਸਿਚੁਏਸ਼ਨ ਹੈ, ਉਹ ਹੁਣ ਦਲ ਬਦਲੀ ਨਹੀਂ, ਉਹ ਹੁਣ ਦਲਦਲ ਹੋ ਗਈ ਹੈ। ਇਸ ਦਲਦਲ ਦੇ ਵਿੱਚ ਕੁਝ ਨਹੀਂ ਦਿਸ ਰਿਹਾ, ਕਿੱਥੇ ਖੁੱਭ ਹੈ, ਕਿੱਥੇ ਠੀਕ ਹੈ। ਅੰਨ੍ਹੇ ਹੋ ਕੇ ਲੋਕ ਇੱਧਰ ਉੱਧਰ ਭੱਜ ਰਹੇ ਨੇ, ਕਿਸੇ ਨੂੰ ਕੋਈ ਮੰਜ਼ਿਲ ਨਹੀਂ ਦਿਸ ਰਹੀ। ਹੁਣ ਤੁਸੀਂ ਉਦਾਹਰਨ ਦੇ ਤੌਰ ਤੇ ਪਿੱਛੇ ਇੱਕ ਜਿਮਨੀ ਚੋਣ ਹੋਈ ਜਲੰਧਰ ਦੇ ਵਿੱਚ, ਜਿਹੜਾ ਕਾਂਗਰਸ ਦਾ ਰਿੰਕੂ ਸਾਹਿਬ ਸੀਗਾ ਐਮਐਲਏ ਸਾਬਕਾ, ਉਹ ਬਣ ਗਿਆ ਆਪ ਦਾ ਐਮਪੀ, ਆਪ ਤੋਂ ਜਿੱਤ ਵੀ ਗਿਆ, ਜਾ ਕੇ ਪਾਰਲੀਮੈਂਟ 'ਚ ਵੀ ਬੈਠਾ ਰਿਹਾ।
ਬਿਲਕੁਲ।
ਆ ਹੁਣ ਆਪ ਨੇ ਉਹਨੂੰ ਪਾਰਲੀਮੈਂਟ ਜਲੰਧਰ ਤੋਂ ਫਿਰ ਦੁਬਾਰਾ ਟਿਕਟ ਦੇਤੀ, ਪਰ ਚਾਰ ਦਿਨ ਬਾਅਦ ਪਤਾ ਲੱਗਿਆ ਰਿੰਕੂ ਜੀ ਹੁਣ ਆਪ ਦੇ ਨਹੀਂ, ਹੁਣ ਤਾਂ ਬੀਜੇਪੀ ਦੇ ਨੇ।
ਬੀਜੇਪੀ ਦੇ।
ਹੁਣ ਇੱਕ ਬੰਦਾ ਰਵਨੀਤ ਬਿੱਟੂ, ਤਿੰਨ ਵਾਰ ਤਾਂ ਉਹ ਆਪ ਐਮਪੀ ਬਣਿਆ, ਉਹਦਾ ਦਾਦਾ ਚੀਫ ਮਿਨਿਸਟਰ ਸੀ, ਪਹਿਲਾਂ ਉਹਦਾ ਦਾਦਾ ਰੈਵਨਿਊ ਮਿਨਿਸਟਰ ਸੀ ਦਰਬਾਰਾ ਸਿੰਘ ਦੇ ਸਮੇਂ 'ਚ ਉੱਨੀ ਸੌ ਇਕਿਆਸੀ 'ਚ।
ਹੂੰ
ਉੱਨੀ ਸੌ ਇਕਿਆਸੀ ਤੋਂ ਉਹਨਾਂ ਦੀ ਲਿਗੇਸੀ ਕਾਂਗਰਸ ਚਲੀ ਆ ਰਹੀ ਹੈ। ਦਾਦਾ, ਇਹਦਾ ਪਿਤਾ, ਇਹਦਾ ਤਾਇਆ, ਰਵਨੀਤ ਬਿੱਟੂ ਦੀ ਗੱਲ ਕਰ ਰਿਹਾ ਜੀ ਮੈਂ, ਇਹਦੇ ਤਾਇਆ ਜੀ ਦਾ ਬੇਟਾ ਗੁਰਕੀਰਤ ਸਿੰਘ, ਇਹਨਾਂ ਦੀ ਭੂਆ ਗੁਰਕਰਵ ਕਵਲ ਕੌਰ, ਇਹ ਸਾਰੇ ਜਾਂ ਤਾਂ ਐਮਐਲਏ ਜਾਂ ਪਾਰਲੀਮੈਂਟਰੀ ਸਕੱਤਰ ਜਾਂ ਮਿਨਿਸਟਰ ਜਾਂ ਐਮਪੀ ਜਾਂ ਚੀਫ ਮਿਨਿਸਟਰ ਰਹੇ ਨੇ ਤੇ ਅੱਜ ਉਹ ਭਾਜਪਾ ਚਲਾ ਗਿਆ।
ਹਾਂਜੀ।
ਸੋ ਇਹ ਜਿਹੜਾ ਸਾਰਾ ਕਲਚਰ ਚੱਲ ਰਿਹਾ ਨਾ, ਇਹਦੇ ਵਿੱਚ ਹੁਣ ਪਟਿਆਲਾ ਲੈ ਲਓ, ਪਟਿਆਲੇ 'ਚ ਤੁਸੀਂ ਕਿਹਦਾ ਗੜ੍ਹ ਕਹੋਗੇ? ਇੱਕ ਪਾਸੇ ਤੁਸੀਂ ਕਾਂਗਰਸ ਦੇ ਗੜ੍ਹ ਦੀ ਕੀਤੀ ਆ ਗੱਲ, ਮੈਂ ਦੱਸਤਾ, ਤੇ ਜਿਹੜਾ ਬੰਦਾ ਆਪਣੇ ਆਪ ਨੂੰ ਸਿਧਾਂਤਕ ਮੰਨਦਾ ਹੈ, ਡਾਕਟਰ ਗਾਂਧੀ, ਡਾਕਟਰ ਗਾਂਧੀ ਆਪ ਨੇ ਐਮਪੀ ਬਣਾਏ, ਉਹਨਾਂ ਨੇ ਆਪ ਛੱਡਤੀ, ਆਜ਼ਾਦ ਲੜ ਗਏ, ਚਲੋ ਨਹੀਂ ਕਾਮਯਾਬ ਹੋ ਸਕੇ। ਅੱਜ ਕਾਂਗਰਸੀ ਤਾਂ ਕੁਝ ਭੱਜ ਗਏ, ਕੁਝ ਕਹਿ ਰਹੇ ਨੇ ਹੁਣ ਸਾਨੂੰ ਟਿਕਟ ਮਿਲ ਜੂਗੀ, ਉਹਨਾਂ ਨੂੰ ਛੱਡ ਕੇ ਕਾਂਗਰਸ ਕਹਿੰਦੇ ਨਹੀਂ ਅਸੀਂ ਤਾਂ ਗਾਂਧੀ ਨੂੰ ਦੇਵਾਂਗੇ। ਹੁਣ ਗਾਂਧੀ ਅੱਜ ਕਾਂਗਰਸੀ ਬਣੇ ਹੈ। ਲਾਲ ਸਿੰਘ ਮੈਨੂੰ ਲੱਗਦਾ ਮੇਰੀ ਬਾਹਠ ਸਾਲ ਦੀ ਉਮਰ ਹੈ, ਬਾਹਠ ਸਾਲ ਚੋਂ ਜਿੰਨੇ ਸਾਲ ਮੈਨੂੰ ਚੇਤਾ ਹੈ, ਪੰਤਾਲੀ ਸਾਲ, ਪੰਜਾਹ ਸਾਲ, ਪੰਤਾਲੀ ਸਾਲ ਤੋਂ ਮੈਂ ਲਾਲ ਸਿੰਘ ਨੂੰ ਕਾਂਗਰਸ 'ਚ ਦੇਖਦਾ, ਤੇ ਜਿਹੜਾ ਪੰਜ ਦਹਾਕਿਆਂ ਤੋਂ ਕਾਂਗਰਸ 'ਚ ਹੈ, ਉਹਦੇ ਸਾਹਮਣੇ ਪੰਜ ਦਿਨ ਤੋਂ ਆਇਆ ਬੰਦਾ ਉੱਪਰ ਬਿਠਾ ਦਿੱਤਾ ਜਾਂਦਾ ਹੈ। ਇਹ ਇਹ ਗੜ੍ਹ ਹੋਣ ਜਾਂ ਨਾ ਹੋਣ ਦੀ ਇਹਨਾਂ ਨੇ ਡੈਫੀਨੇਸ਼ਨ ਹੀ ਖਤਮ ਕਰਤੀ। ਹੁਣ ਤਾਂ ਇਹ ਹੈ ਕਿ ਲੋਕ ਹੁਣ ਪੁੱਠਾ ਮੁੜੇ ਨੇ, ਜਿਵੇਂ ਪੰਜਾਬੀਆਂ ਦਾ ਸੁਭਾਅ ਹੈ, ਇਹ ਮੱਛੀ ਵਾਂਗ ਨਾ ਪੱਥਰ ਚੱਟ ਕੇ ਮੁੜਦੇ ਨੇ। ਹੁਣ ਪੱਥਰ ਚੱਟ ਕੇ ਇਹ ਮੁੜ ਰਹੇ ਨੇ ਕਿ ਸਾਰੀਆਂ ਹੀ ਧਿਰਾਂ, ਮੈਂ ਨਾਮ ਲੈ ਕੇ ਕਹੂੰਗਾ, ਬਾਦਲ ਤੇ ਬੀਜੇਪੀ ਇਕੱਠੇ ਸੀ, ਅੱਜ ਅੱਡ ਅੱਡ ਨੇ। ਬਾਦਲਾਂ ਦਾ ਖਾਸ ਮਿਨਿਸਟਰ ਮਲੂਕਾ, ਉਹਦੀ ਨੂੰਹ, ਉਹਦਾ ਪੁੱਤ ਤੇ ਉਹ ਆਪ ਵੀ ਹੁਣ ਦੋ ਚਾਰ ਦਿਨ ਦੀ ਗੱਲ ਹੈ, ਉਹ ਭਾਜਪਾ ਜਾ ਚੁੱਕੇ ਨੇ ਆਈਏਐਸ ਛੱਡ ਕੇ। ਸੋ ਬਾਦਲ ਕਾਂਗਰਸ ਦੀ ਕਹਾਣੀ ਆਪਾਂ ਕੀਤੀ ਹੈ, ਭਾਜਪਾ ਇਹਨਾਂ ਸਾਰਿਆਂ ਦੇ ਪਿੱਛੇ ਰਹਿ ਕੇ ਤੁਹਾਡੇ ਰਾਜਪੁਰੇ 'ਚ ਬਲਰਾਮ ਜੀ ਦਾਸ ਟੰਡਨ ਤੋਂ ਲੈ ਕੇ ਅੱਜ ਤੱਕ ਭਾਜਪਾ ਤੇ ਬਾਦਲਾਂ ਦਾ ਗੱਠਜੋੜ ਰਿਹਾ। ਇਹ ਗੱਠਜੋੜ ਇਹਨਾਂ ਨੂੰ ਐਮਐਲਏ ਵੀ ਬਣਾਉਂਦਾ ਰਿਹਾ, ਮਿਨਿਸਟਰ ਵੀ ਬਣਾਉਂਦਾ ਰਿਹਾ, ਚੀਫ ਮਿਨਿਸਟਰ ਵੀ ਬਣਾਉਂਦਾ ਰਿਹਾ। ਅੱਜ ਇਹ ਗੱਠਜੋੜ ਟੁੱਟ ਚੁੱਕਾ ਹੈ ਤੇ ਰਾਜਪੁਰੇ ਦੇ ਵਿੱਚ ਜਾਂ ਪਟਿਆਲੇ, ਅੱਜ ਤਾਂ ਲੋਕ ਸਭਾ ਦੀ ਗੱਲ ਚੱਲ ਰਹੀ ਹੈ, ਭਾਜਪਾ ਅੱਡ ਖੜੀ ਹੋਏਗੀ ਤੇ ਆਪ ਜਿਹੜੀ ਹੈ ਉਹਦੀ ਰਿਪੋਰਟ ਕਾਰਡ ਦੋ ਸਾਲ ਦੀ ਬੱਚੇ ਬੱਚੇ ਦੀ ਜ਼ਬਾਨੀ ਹੈ ਕਿ ਇਹ ਸਭ ਤੋਂ ਵੱਡੇ ਗੁਨਾਹਗਾਰ ਨਿਕਲੇ ਨੇ। ਜਿਹੜਾ ਨਸ਼ਾ ਸੀਗਾ ਉਹ ਸਾਰੀਆਂ ਸਰਕਾਰਾਂ ਨੇ ਵੇਚਿਆ, ਸਣੇ ਭਗਵੰਤ ਮਾਨ। ਕੱਲਾ ਵੇਚਿਆ ਨਹੀਂ, ਵਧਾਇਆ ਹੈ, ਆਪਣਾ ਹਿੱਸਾ ਵੀ ਵਧਾਇਆ ਹੈ, ਆਪਣੀ ਇਨਕਮ ਵੀ ਵਧਾਈ ਹੈ।
ਕੰਟਰੋਲ ਕਿੱਦਾਂ ਹੋਏਗਾ ਸਰ ਇਹ?
ਕੰਟਰੋਲ ਹੋਏਗਾ ਜਦੋਂ ਤੱਕ ਕੁਰਸੀ ਤੇ ਬੈਠੇ ਹੋਏ ਬੰਦੇ ਦੀ ਨੀਅਤ ਸਾਫ਼ ਹੋਏਗੀ ਤਾਂ ਹੋਏਗਾ। ਅਸੀਂ ਇਸ ਗੱਲ ਦੀ ਗਰੰਟੀ ਦਿੰਨੇ ਆ ਤੁਹਾਨੂੰ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਦੇ ਵੀ ਨਾ ਵਿਕੀ ਹੈ ਨਾ ਵਿਕੇਗੀ। ਚਾਲੀ ਸਾਲ ਦਾ ਸਾਡਾ ਇਸ ਧਰਤੀ ਉੱਤੇ ਕੰਮ ਦੇਖਿਆ ਜਾ ਸਕਦਾ ਹੈ। ਉਹ ਸਾਡੀ ਧਿਰ ਨੇ ਕਿਸੇ ਨਾਲ ਗੈਰ ਸਿਧਾਂਤਕ ਸਮਝੌਤਾ ਨਹੀਂ ਕੀਤਾ। ਹਾਂ, ਸਾਡਾ ਸਮਝੌਤਾ ਹੋਇਆ ਸੀ ਕਾਂਸ਼ੀ ਰਾਮ ਜੀ ਨਾਲ, ਉੱਨੀ ਸੌ ਛਿਆਨਵੇਂ ਚ ਵੀ ਹੋਇਆ, ਦੋ ਹਜ਼ਾਰ ਦੋ ਚ ਵੀ ਹੋਇਆ, ਦੋ ਹਜ਼ਾਰ ਚਾਰ ਚ ਵੀ ਹੋਇਆ। ਉਦੋਂ ਜਦੋਂ ਹੁਣ ਬੀਐਸਪੀ ਹੀ ਕਈ ਧੜਿਆਂ 'ਚ ਵੰਡ ਗਈ, ਉਸ ਕਰਕੇ ਸਾਡਾ ਉਸ ਸਮਝੌਤਾ ਟੁੱਟ ਗਿਆ। ਅਸੀਂ ਉੱਥੇ ਹੀ ਖੜੇ ਹਾਂ ਜਿੱਥੇ ਅਸੀਂ ਚੁਰਾਸੀ 'ਚ ਖੜੇ ਸੀ, ਉੱਥੇ ਹੀ ਅੱਜ ਚੌਵੀ 'ਚ ਖੜੇ ਹਾਂ।
ਸਰ, ਲੋਕ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਵੀ ਕਦੇ ਪਾਰਟੀ ਜਾਂ ਦਲ ਬਦਲਿਆ ਕਦੇ?
ਬਸ ਇਹ ਸਵਾਲ ਤੁਹਾਡਾ ਸਭ ਤੋਂ ਬਿਹਤਰ ਹੈ ਕਿ ਇਹ ਦੇਖਿਆ ਜਾਵੇ ਕਿ ਕਿਹੜੇ ਬੰਦੇ ਨੇ, ਸਮੇਤ ਮੇਰੇ, ਦੇਖਿਆ ਜਾਵੇ ਕਿਹੜੇ ਬੰਦੇ ਨੇ ਕਿਹੜੀ ਕਿਹੜੀ ਪਾਰਟੀ ਆਪਣੀ ਜ਼ਿੰਦਗੀ 'ਚ ਬਦਲੀ ਹੈ। ਤੇ ਜਦੋਂ ਇਹ ਚੀਜ਼ਾਂ ਤੁਸੀਂ ਸਾਰੀਆਂ ਡਾਟਾ ਬੇਸਡ, ਮਤਲਬ ਕਿ ਡਾਟੇ ਦੇ ਹਿਸਾਬ ਨਾਲ ਜਦੋਂ ਪਰਖੋਗੇ ਤਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਇੱਕੋ ਹੀ ਪਾਰਟੀ 'ਚ ਖੜ੍ਹੇ ਦਿਖਣਗੇ। ਉਹਦੇ ਆਸੇ-ਪਾਸੇ ਸਾਰੀਆਂ ਪਾਰਟੀਆਂ ਹੋਣਗੀਆਂ ਜਿਨ੍ਹਾਂ ਨੇ ਇੱਧਰ ਉੱਧਰ ਬਾਜ਼ੀਆਂ ਮਾਰੀਆਂ ਨੇ।
ਖੜਬਾਜੀਆਂ ਮਾਰੀਆਂ ਨੇ। ਹਾਂ, ਇਹ ਬਾਜੀਆਂ ਮਾਰਨ ਚ ਪਹਿਲਾਂ ਬਾਜੀ ਪੈਂਦੀ ਹੁੰਦੀ ਸੀਗੀ ਮੇਲਿਆਂ 'ਚ ਨਾ ਬਾਜੀ ਪੈਂਦੀ ਹੁੰਦੀ ਸੀ, ਪਰ ਅੱਜ ਜੇ ਬਾਜੀ ਪਵੇ ਸਭ ਤੋਂ ਜ਼ਿਆਦਾ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਬੰਦੇ ਨੇ ਇਹ ਬਾਜੀਆਂ ਮਾਰਨਗੇ।
ਕਾਰਨ ਕੀ ਹੈ?
ਅਸੀਂ ਨਹੀਂ ਮਾਰ ਸਕਦੇ
ਨਹੀਂ, ਕਾਰਨ ਕੀ ਹੈ? ਕੀ ਕੀ ਕਾਰਨ ਮੰਨਦੇ ਹੋ ਜਿਹੜਾ ਕਿ ਕਿਆ ਪੈਸੇ ਲੈਣ ਦੇਣ ਦਾ ਹੁੰਦਾ ਇਹਨਾਂ ਦਾ ਕੰਮ, ਬੀਜੇਪੀ 'ਚ ਜਾ ਕੇ ਬਚ ਜਾਂਦੇ ਨੇ ਇਹ?
ਕੁਝ ਪੈਸੇ ਕਮਾਉਣ ਵਾਸਤੇ ਪਾਰਟੀ ਬਦਲਦੇ ਨੇ, ਕੁਝ ਕਮਾਏ ਹੋਏ ਕਰਪਟ ਪੈਸੇ ਨੂੰ ਬਚਾਉਣ ਖਾਤਰ ਰਾਜ ਕਰਦੀ ਧਿਰ ਦੇ ਨਾਲ ਚੱਲ ਪੈਂਦੇ ਨੇ ਵੀ ਈਡੀ ਉਹਨਾਂ ਕੋਲ ਹੈ, ਵਿਜੀਲੈਂਸ ਉਹਨਾਂ ਕੋਲ ਹੈ।
ਫਿਰ ਲੋਕ ਉਮੀਦ ਕਿਹਦੇ ਤੇ ਕਰਨ?
ਲੋਕ ਲੋਕ ਸਾਡੀ ਕਾਰਗੁਜ਼ਾਰੀ ਨੂੰ ਪਰਖਣ ਤੇ ਇਹ ਵਿਸ਼ਵਾਸ ਦਿਵਾਉਣਾ ਕਿ ਜੇ ਸਾਡੇ ਤੇ ਵਿਸ਼ਵਾਸ ਕਰਨਗੇ ਉਹਨਾਂ ਦੇ ਵਿਸ਼ਵਾਸ ਨੂੰ ਕਦੇ ਸੱਟ ਨਹੀਂ ਵੱਜੂਗੀ।
ਲੋਕਾਂ ਨੇ ਤਾਂ ਵੋਟਾਂ ਪਾਈਆਂ ਨਾ ਉਹਨਾਂ ਨੂੰ। ਤੁਹਾਡੇ ਵੱਲੋਂ ਕੋਈ ਮੈਨੀਫੈਸਟੋ ਜਾਰੀ ਕੀਤਾ ਗਿਆ ਜਿੱਦਾਂ ਹੋਰ ਪਾਰਟੀਆਂ ਪਾਰਟੀਆਂ ਕਰਦੀਆਂ?
ਮੈਨੀਫੈਸਟੋ ਵੀ ਟਾਈਮ ਤੇ ਜਾਰੀ ਕਰਾਂਗੇ, ਪਰ ਸਾਡਾ ਮੈਨੀਫੈਸਟੋ ਹੈ ਡੇਢ ਸਾਲ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਤੋਂ ਐਮਪੀ ਬਣਾਇਆ ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ। ਸੰਗਰੂਰ ਤੋਂ ਵੀਡੀਓਜ਼ ਰਾਹੀਂ ਜਾਂ ਜਾ ਕੇ ਆ ਗੁਆਂਢੀ ਆਪਣਾ ਹਲਕਾ ਹੈ, ਜਾ ਕੇ ਲੋਕਾਂ ਤੋਂ ਪੁੱਛੋ ਵੀ ਡੇਢ ਸਾਲ 'ਚ ਸਿਮਰਨਜੀਤ ਸਿੰਘ ਮਾਨ ਨੇ ਕੀ ਕੀ ਕੰਮ ਕੀਤੇ ਨੇ, ਜਿਹੜੇ ਕੰਮ ਉਹਨਾਂ ਨੇ ਚਾਹੀਦੇ ਸੀ ਉਹ ਕੀਤੇ ਨੇ, ਉਹ ਸਾਡਾ ਮੈਨੀਫੈਸਟੋ। ਅਸੀਂ ਤਾਂ ਕਰਕੇ ਦਿਖਾਇਆ, ਕਾਗਜ਼ਾਂ ਤੇ ਲਿਖ ਕੇ ਨਹੀਂ ਦਿਖਾਇਆ।
ਸਰ, ਮਾਨ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਹੈਗਾ ਪਾਰਲੀਮੈਂਟ ਦੇ ਵਿੱਚ, ਕਾਰਨ ਕੀ ਹੈ?
ਉਸੇ ਕਰਕੇ ਹੁਣ ਅਸੀਂ ਦਸ ਨਾਲ ਖੜਾਂਗੇ।
ਅੱਛਾ।
ਉਹ ਕਹਿੰਦੇ ਤੁਹਾਡੀ ਪਾਰਟੀ ਦਾ ਟਾਈਮ ਘੱਟ ਹੈ ਕਿਉਂਕਿ ਤੁਹਾਡਾ ਮੈਂਬਰ ਇੱਕ ਹੈ। ਹੁਣ ਜਦੋਂ ਦਸ ਖੜੇ ਹੋਵਾਂਗੇ ਤੇ ਲਿਖ ਕੇ ਦੇਵਾਂਗੇ ਵੀ ਸਾਡਾ ਟਾਈਮ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਜਾਵੇ ਤਾਂ ਮਾਨ ਅੱਧਾ ਘੰਟਾ ਪੌਣਾ ਘੰਟਾ ਸਾਰਿਆਂ ਦਾ ਟਾਈਮ ਲੈ ਕੇ ਗੱਲ ਨੂੰ ਕਲੀਅਰ ਕਰਨ ਤੱਕ ਉੱਥੇ ਬੋਲੇਗਾ।
ਸਰ, ਜਿਹੜੇ ਸਿਮਰ ਸੌਰੀ ਜਿਹੜੇ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹ ਜੇਲ੍ਹ 'ਚ ਬੈਠੇ ਨੇ, ਉਹਨਾਂ ਬਾਰੇ ਤੁਸੀਂ ਦੋ ਲਾਈਨਾਂ ਕੁਝ ਕਹੋਗੇ?
ਸਮੇਤ ਭਾਈ ਅੰਮ੍ਰਿਤਪਾਲ ਸਿੰਘ ਜੀ, ਮੈਂ ਸਮੁੱਚੇ ਬੰਦੀ ਸਿੰਘਾਂ ਬਾਰੇ ਹਵਾਰਾ ਸਾਹਿਬ ਤੋਂ ਲੈ ਕਰਕੇ ਅੰਮ੍ਰਿਤਪਾਲ ਤੱਕ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਸਾਰਿਆਂ ਨਾਲ ਗੈਰ ਕਾਨੂੰਨੀ ਤੇ ਗੈਰ ਇਖਲਾਕੀ ਵਰਤਾਰਾ ਕੀਤਾ ਜਾ ਰਿਹਾ ਸਮੇਂ ਦੀਆਂ ਸਰਕਾਰਾਂ। ਅੱਜ ਜਿਵੇਂ ਆਮ ਆਦਮੀ ਪਾਰਟੀ ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ ਗੁਨਾਹ ਕੀਤਾ ਇਹਨਾਂ ਨੇ, ਪਾਪ ਕੀਤਾ। ਇਸੇ ਤਰ੍ਹਾਂ ਸਾਡੇ ਪਹਿਲੇ ਜਿਹੜੇ ਬੰਦੀ ਸਿੰਘ ਨੇ ਤੁਹਾਡੇ ਇੱਥੇ ਰਾਜਪੁਰੇ ਸਰਦਾਰ ਸ਼ਮਸ਼ੇਰ ਸਿੰਘ ਜੀ ਵੀ ਹੈਗੇ ਨੇ, ਮੇਰੇ ਪਟਿਆਲੇ ਭਾਈ ਗੁਰਮੀਤ ਸਿੰਘ ਜੀ ਹੈਗੇ ਨੇ, ਲਖਵਿੰਦਰ ਸਿੰਘ ਜੀ ਹੈਗੇ ਨੇ, ਖੇੜਾ ਸਾਹਿਬ ਹੈਗੇ ਨੇ, ਮਤਲਬ ਕਿ ਹਵਾਰਾ ਸਾਹਿਬ, ਭਿਉਰਾ ਸਾਹਿਬ, ਤਾਰਾ ਸਾਹਿਬ, ਮਤਲਬ ਕਿ ਪ੍ਰੋਫੈਸਰ ਭੁੱਲਰ, ਇਹ ਸਾਰੇ ਅੰਦਰ ਨੇ। ਪਰ ਕਾਨੂੰਨੀ ਤੌਰ ਤੇ ਉਹਨਾਂ ਨੂੰ ਜਿੰਨੀ ਸਜ਼ਾ ਕਾਨੂੰਨ ਦਿੰਦਾ ਸੀ ਉਹ ਪੂਰੀ ਹੋ ਚੁੱਕੀ ਹੈ। ਉਹ ਪੂਰੀ ਹੋਣ ਦੇ ਬਾਵਜੂਦ ਵੀ ਮੈਂ ਆਪ ਜੀ ਰਾਹੀਂ ਸਰਕਾਰਾਂ ਨੂੰ ਵੀ ਪੁੱਛਣਾ ਚਾਹੁੰਦਾ ਤੇ ਜਨਤਾ ਨੂੰ ਦੱਸਣਾ ਚਾਹੁੰਦਾ ਕਿ ਕਾਨੂੰਨੀ ਕਾਨੂੰਨ ਦੀ ਇੱਜ਼ਤ ਨਹੀਂ ਕਰਦੀਆਂ ਇਹ ਧਿਰਾਂ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਆਪ ਹੈ, ਚਾਹੇ ਉਹ ਬਾਦਲ ਹੈ ਤੇ ਚਾਹੇ ਉਹ ਕਾਂਗਰਸ ਹੈ। ਇਸ ਕਰਕੇ ਇਹਨਾਂ ਨੂੰ ਬਿਲਕੁਲ ਨਾ ਕੀਤਾ ਜਾਵੇ। ਡਿਬਰੂਗੜ੍ਹ ਦੀ ਤੁਸੀਂ ਗੱਲ ਕੀਤੀ ਹੈ, ਡਿਬਰੂਗੜ੍ਹ ਸਾਡੇ ਅੱਜ ਨੌਜਵਾਨ ਭੇਜੇ ਨੇ। ਦੋਸ਼ ਦੋਸ਼ ਕਿ ਉਹ ਅੰਮ੍ਰਿਤ ਛਕਾਉਂਦਾ ਹੈ, ਇਹ ਦੋਸ਼ ਮੰਨਿਆ ਗਿਆ ਹੈ। ਅੰਮ੍ਰਿਤ ਛਕਾਉਣ ਨਾਲ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਨਸ਼ੇ ਛੁੱਟਦੇ ਨੇ।
ਜਿਹੜਾ ਬੱਚਾ ਅੰਮ੍ਰਿਤਪਾਲ ਦੇ ਨਾਲ ਲੱਗ ਕੇ ਅੱਜ ਵਹੀਰ ਦੇ ਵਿੱਚ ਅੰਮ੍ਰਿਤ ਛਕਿਆ ਹੈ, ਅੱਜ ਉਹਦੇ ਘਰ ਦੇ ਸੌ ਸੌ ਅਸੀਸਾਂ ਦਿੰਦੇ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ ਸਾਡਾ ਬੱਚਾ ਬਾਕੀਆਂ ਵਾਂਗ ਨਸ਼ੇ ਵਿੱਚ ਮਰ ਜਾਣਾ ਸੀ। ਅੰਮ੍ਰਿਤਪਾਲ ਉਹ ਨਹੀਂ ਚਾਹੁੰਦੇ ਜਿਹੜੇ ਉੱਪਰ ਬੈਠੇ ਨੇ ਕਿ ਤੁਹਾਡੇ ਬੱਚੇ ਨਸ਼ੇ ਛੱਡ ਕੇ ਚੰਗੀ ਜ਼ਿੰਦਗੀ ਜੀਉਣ। ਉਹ ਚਾਹੁੰਦੇ ਨੇ ਇਹ ਨਸ਼ੇ ਦੀ ਦਲਦਲ, ਜਿਵੇਂ ਆਪ ਦਲਦਲ 'ਚ ਫਸੇ ਹੋਏ ਨੇ ਨਾ, ਇਹ ਕਹਿੰਦੇ ਨਸ਼ੇ ਦੀ ਦਲਦਲ 'ਚ ਫਸੇ ਰਹਿਣ ਤੇ ਆਪਣੀ ਕੌਮ ਦਾ, ਆਪਣੇ ਸੂਬੇ ਦਾ ਕੋਈ ਭਲਾ ਨਾ ਕਰ ਸਕਣ। ਇਹ ਨੀਤੀ, ਚਲੋ ਲੜਾਈ ਹੈ, ਅਸੀਂ ਲੜਾਈ ਲੜ ਰਹੇ ਹਾਂ, ਆਖਰ ਜਿੱਤ ਜਿਹੜੀ ਹੈ, ਕੂੜ ਨਖੁੱਟੇ ਨਾਨਕਾ ਔੜਕ ਸੱਚ ਰਹੀ, ਸੱਚ ਦੀ ਜਿੱਤ ਹੋਣੀ ਹੈ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਇਸ ਵਾਰ ਪੰਜਾਬ ਦੇ ਵਿੱਚੋਂ ਸਾਰੀਆਂ ਪਾਰ- ਪਾਰਲੀਮੈਂਟ ਸੀਟਾਂ ਜੀ ਹੈ ਉਹ ਜਿੱਤ ਕੇ ਜਾਏਗੀ।
ਸਰ, ਇੱਕ ਲਾਸਟ ਸਵਾਲ ਆ, ਤੁਹਾਡੇ ਨਾਲ ਨੌਜਵਾਨ ਕਾਫੀ ਜੁੜ ਰਹੇ ਨੇ, ਇਹਨਾਂ ਬਾਰੇ ਕੁਝ ਦੋ ਲਾਈਨਾਂ।
ਨੌਜਵਾਨਾਂ ਤੋਂ ਬਿਨਾਂ ਤਾਂ ਕੋਈ ਪਾਰਟੀ, ਕੋਈ ਧਿਰ ਆਪਣਾ ਕੋਈ ਸੁਪਨਾ ਹੀ ਨਹੀਂ ਲੈ ਸਕਦੀ। ਜੇ ਦੀਪ ਸਿੱਧੂ ਨੌਜਵਾਨ ਜਾਂ ਸਿੱਧੂ ਮੂਸੇਵਾਲਾ ਨੌਜਵਾਨ ਨੇ ਸਾਡੇ ਨਾਲ ਰਲ ਕੇ ਇਲੈਕਸ਼ਨਾਂ ਦੇ ਵਿੱਚ ਦੀਪ ਨੇ ਸਾਡੀ ਮਦਦ ਕੀਤੀ, ਇਹ ਨੌਜਵਾਨ ਤਾਂ ਹੀ ਸਾਡੇ ਨਾਲ ਲੱਗੇ ਨੇ। ਇਹਨਾਂ ਨੇ ਕਿਹਾ ਹਾਂ, ਇਹਨਾਂ ਨੂੰ ਸਾਡੀ ਭਾਸ਼ਾ ਸਮਝ ਨਾ ਆਈ ਪਰ ਦੀਪ ਦੀ ਭਾਸ਼ਾ ਆ ਗਈ। ਭਾਸ਼ਾ ਇੱਕੋ ਸੀ, ਭਾਵਨਾ ਇੱਕੋ ਸੀ, ਅਸੀਂ ਚਾਹੁੰਦੇ ਇੱਕੋ ਗੱਲ ਸੀ, ਪੰਜਾਬ ਦਾ ਬਿਹਤਰੀ ਚਾਹੁੰਦੇ ਸੀ, ਕੌਮ ਦੀ ਬਿਹਤਰੀ ਚਾਹੁੰਦੇ ਸੀ। ਬਸ ਉਹ ਬਿਹਤਰੀ ਜਿਹੜੀ ਦੀਪ ਨੇ ਇਹਨਾਂ ਨੂੰ ਸਮਝਾਈ, ਜਿਹੜੀ ਮੂਸੇਵਾਲੇ ਨੇ ਸਮਝਾਈ, ਜਿਹੜੀ ਅੰਮ੍ਰਿਤਪਾਲ ਨੇ ਸਮਝਾਈ, ਅਸੀਂ ਪਹਿਲਾਂ ਹੀ ਉਹ ਗੱਲਾਂ ਕਰਦੇ ਆ ਰਹੇ ਸੀ। ਇਹ ਮੇਲ ਹੋਣਾ ਹੀ ਸੀ, ਹੋਇਆ ਤੇ ਆ ਬੱਚੇ ਸਾਡੇ ਨਾਲ ਤੁਰ ਪਏ।
ਸੋ ਇਹ ਸੀਗੇ ਅ, ਭਾਈ ਪ੍ਰੋਫੈਸਰ ਸਿੰਘ ਅ, ਮਹਿੰਦਰਪਾਲ ਸਿੰਘ ਜੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਸੀਗੇ MISSION PUNJAB DA।